ਮੱਝਾਂ ਨੂੰ ਇਦਾਂ ਹੁੰਦਾ। ਇਦਾਂ ਹੀ ਇਹ ਕੰਮ ਇੱਥੇ ਮੱਝਾਂ ਡੰਗਰਾਂ ਵਾਲਾ ਕਰੀ ਜਾਂਦੇ ਛੋਟੇ ਛੋਟੇ ਬੱਚਿਆਂ ਦੇ ਨਾਲ।
ਆ ਜਾਓ ਮੈਮ ਆ ਜਾਓ ਇੱਕ ਮਿੰਟ ਕਾਲ
ਇਹਨਾਂ ਡੰਗਰ ਬਣਾ ਦਿੱਤੇ ਇੱਥੇ ਬੱਚੇ।
ਕਾਲੇ ਸਾਈਡ ਹੋ
नहीं as you and as the attendants wish because अभी तो वो स्टेबल है।
ਬਿੱਲੇ ਵੀਡੀਓ
ਜੀ ਜੀ।
बट उसके बाद अभी आप देख लो because main priority हमारा इस टाइम पे बच्चा ही है तो उस हिसाब से। ਹਾਂਜੀ ਦੱਸੋ। ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ
ਹਾਂਜੀ ਤੁਸੀਂ ਲੈ ਕੇ ਜਾਣਾ
ਨਹੀਂ ਮੈਮ ਲੈ ਕੇ ਜਾਣਾ ਹੈ ਸਾਨੂੰ ਬੱਚਾ ਸਾਨੂੰ ਤਾਂ ਬੈਸਟ ਜਿੱਥੇ ਹੋ ਸਕਦਾ ਉੱਥੇ ਕਰਕੇ ਦਵੇ ਸਾਨੂੰ ਡਾਕਟਰ ਇਹ।
ਬੱਚੇ ਨੂੰ?
ਅਸੀਂ ਇਹ ਤੋਂ ਲਿਖਾਉਣਾ ਵਾ ਕਿ ਸਾਡੇ ਬੱਚੇ ਨੂੰ ਅਦਰ ਕੋਈ ਕਿ- ਕਿੰਨੇ ਟਾਈਮ ਬਾਅਦ ਵੀ ਕੋਈ ਪ੍ਰੋਬਲਮ ਪੈ ਗਈ ਤੇ ਇਹ ਜ- ਡਾਕਟਰ ਜਵਾਬਦੇਹੀ ਆ। ਇਹ ਥੋੜਾ ਕਿ ਬੱਚਾ ਅਸੀਂ ਇੱਥੋਂ ਲੈ ਕੇ ਗਏ ਤੇ ਬਾਹਰ ਨਿਕਲ ਗਏ ਤੇ ਇਹਦੀ ਜ਼ਿੰਮੇਵਾਰੀ ਖਤਮ ਹੈ। ਇਹ ਸਾਨੂੰ ਲਿਖ ਕੇ ਦਊਗਾ।
ਜੇ ਇਹਨਾਂ ਨੇ ਕਰਨਾ ਅਸੀਂ ਜੇ ਇਹਨਾਂ ਨੇ ਕਰਨਾ ਰੱਖਣ ਉਹਦੀ ਪੂਰੀ ਕੇਅਰ ਕਰਨ ਪ੍ਰੋਪਰ ਤਰੀਕੇ ਨਾਲ
ਇਹ ਕੇਅਰ ਕਰਨ ਅਸੀਂ ਪਰ ਆਪਣੀ ਆਪਣੀ ਕਸਟਡੀ 'ਚ ਬੱਚਾ ਰੱਖਾਂਗੇ।
ਇਹਨਾਂ ਕੋਲ ਹੀ ਪਹਿਲਾਂ
ਇਹਨਾਂ ਨੂੰ ਲੱਗੇ ਕਿ ਜਿੱਥੇ ਬੈਸਟ ਸਾਡੇ ਬੱਚੇ ਦਾ ਟ੍ਰੀਟਮੈਂਟ ਹੋਣਾ ਚਾਹੀਦਾ ਮੈਮ ਉੱਥੇ ਅਸੀਂ ਬੱਚਾ ਲੈ ਕੇ ਜਾਵਾਂ ਮੈਂ ਆਪਣੀ ਗੁੜੀਆ ਇੱਥੋਂ ਲੈ ਕੇ ਗਿਆ ਮੈਂ ਤਾਂ ਰੋਣਿਆ ਵਾ ਇਹ ਡਾ- ਇਹ ਡਾਕਟਰ ਨੂੰ।
ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਇਹਨੂੰ ਕਵਰ ਅਪ ਕਰ ਸਕਦੇ ਹਾਂ ਰੱਖਣ ਉਹਨੂੰ
ਮੈਂ ਸਕਾਟ ਹਸਪਤਾਲੋਂ ਦਵਾਈ ਖਾਈ ਡਾਕਟਰ ਤਰਸੇਮ ਤੋਂ ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਸੰਧੂ ਕਲੋਨੀ ਮੇਰਾ ਘਰ ਆ। ਤਿੰਨ ਸਾਲ ਹੋ ਗਏ ਮੈਡਮ ਦਵਾਈ ਦਿੰਦੇ ਕੁੜੀ ਨੂੰ। ਸਵੇਰੇ ਸ਼ਾਮ ਆਪਣੀ ਰੋਟੀ ਭੁੱਲ ਜਾਂਦੀ ਹੈ ਬੱਚੇ ਨੂੰ ਨਹੀਂ ਭੁੱਲਦੇ।
ਸੇਮ
ਡਾਕਟਰ ਤਰਸੇਮ ਨੇ ਖੁਦ ਕਿਹਾ ਮੈਨੂੰ ਇਹ ਗੱਲ। ਆਂਦਾ ਆਪਣੀ ਰੋਟੀ ਛੱਡ ਦਿਓ ਬੱਚੇ ਨੂੰ ਜਿੱਦਣ ਤੁਸੀਂ ਦਵਾਈ ਨਾ ਦਿੱਤੀ ਉਦਣ ਬੱਚੇ ਨੂੰ ਦੌਰੇ ਪੈਣੇ ਆ। ਉਦਣ ਉਹਦੀ ਮੌਤ ਹੋ ਜਾਊਗੀ।
ਸੋ ਸੇਮ ਪ੍ਰੋਬਲਮ ਉਸੇ ਬੱਚੇ 'ਚ ਆ।
ਇਹ ਸੇਮ ਪ੍ਰੋਬਲਮ ਉਹ ਕੁੜੀ ਨੂੰ ਆਈ ਆ ਉਹਨੂੰ Expiry ਟੀਕਾ ਲਾਤਾ।
ਜਾਂ ਤੇ
ਹੁਣ ਉਹਨੂੰ ਘਰ ਜਾਂਦੀ ਨੂੰ ਕੋਈ ਨੁਕਸ ਪੈ ਜਾਏ ਮੈਮ 2 4 10 ਦਿਨ 20 ਦਿਨ ਬਾਅਦ ਮਹੀਨੇ ਬਾਅਦ ਕੋਈ ਉਹਨੂੰ ਨੁਕਸ ਪੈ ਗਿਆ ਤਾਂ ਉਹਦਾ ਕੋ- ਇਹੋ ਹੀ ਜਵਾਬ ਦਊਗਾ ਡਾਕਟਰ।
ਇਹੋ ਜਿਹੇ ਇਹੋ ਜਿਹੇ ਬੁੱਝੂਆਂ ਨੇ ਦਵਾਈ ਦਿੱਤੀ ਯਾਰ ਆਹ ਗੱਲ ਇਹੋ ਜਿਹੇ ਬੰਦੇ ਨੇ ਦਵਾਈ ਦਿੱਤੀ ਆ
Expiry ਟੀਕੇ ਨੇ ਮੈਮ ਇਹ ਤੇ ਹੁਣ ਹੈਗਾ ਨਹੀਂ ਕਿ ਅੱਜ ਚੜਿਆ ਉਹਦੀ ਵੇਨ 'ਚ ਤੇ ਹੁਣੇ ਉਹਨੂੰ ਰਿਜ਼ਲਟ ਆ ਜਾਊਗਾ ਹੁਣੇ ਉਹਨੂੰ ਕੋਈ ਸਾਈਡ ਇਫੈਕਟ ਹੋ ਜਾਊਗਾ। ਉਹ ਹੁਣ ਟਾਈਮ ਪਾ ਗਿਆ ਹੀ ਕੋਈ ਪ੍ਰੋਬਲਮ ਹੋ ਸਕਦੀ ਹੈ। ਇਹੋ ਜਿਹੇ ਬੰਦੇ ਜਦੋਂ ਮੈਡੀਕਲ ਸਟੋਰਾਂ ਤੇ ਭਾਏ ਆ ਤੇ ਫਿਰ ਕੀ ਹੋਊਗਾ ਮੈਡਮ ਆ 10ਵੀਂ ਪਾਸ ਹੈ ਮੈਮ ਇਹ ਮੈਡੀਕਲ ਸਟੋਰ ਤੇ 10ਵੀਂ ਪਾਸ ਭਾਇਆ ਜੀ।
10th ਪਾਸ ਮੈਡਮ 10th ਪਾਸ ਆ
ਇਹ ਮੈਡੀਸਨ ਵੇਚਣ ਦਿਆ।
ਤੇ ਸਾਰੇ ਛਿਆੜੇ ਦੇ ਬੱਚੇ ਇੱਥੇ ਆਉਂਦੇ ਆ ਸਾਰੇ ਏਰੀਏ ਦੇ
ਉਹ ਕੁੜੀਆਂ ਵਿਚਾਰੀਆਂ ਜਿਹੜੀਆਂ Expiry ਟੀਕਾ ਚੁੱਕ ਚੁੱਕ ਕੇ ਲਈ ਜਾਂਦੀਆਂ ਉਹ ਸਹੀ ਆ। ਕਿਉਂਕਿ ਇਹਨੂੰ ਤਾਂ ਪਤਾ ਹੀ ਕੁਛ ਨਹੀਂ ਆ। ਇਹ 10ਵੀਂ ਪਾਸ ਹੈ ਸਫਾਈ ਕਰਮਚਾਰੀ ਆ ਜਿਹੜਾ ਉੱਥੇ ਪਾਇਆ ਵਾ। ਇਹਦਾ ਕੋਈ ਆਧਾਰ ਕਾਰਡ ਨਹੀਂ ਆਇਆ ਕੋਈ ਕੁੱਖ ਨਹੀਂ। ਇਹੋ ਜਿਹੇ ਜਦੋਂ ਬੱਚੇ ਇਹੋ ਜਿਹੇ ਮੈਡੀਕਲ ਸਟੋਰਾਂ ਦੇ ਬੰਦੇ ਭਾਏ ਹੋਣਗੇ ਤਾਂ ਫਿਰ ਹਸਪਤਾਲ ਕੀ ਚੱਲੂਗਾ ਹੋਰਾਂ ਨਾਲ ਕਿੰਨਿਆਂ ਨਾਲ ਕਰਦੇ ਇਦਾਂ ਅਸੀਂ ਤੇ ਉਹ ਚੀਜ਼ ਤੋਂ ਡਰਦੇ ਆ ਅਸੀਂ ਤੇ ਗਾਂਹ ਲੋਕਾਂ ਨੂੰ ਅਵੇਅਰ ਕਰਨਾ ਵਾ।
ਇਹਦਾ ਓਏ ਆਪਣਾ ਫੋਨ ਦੇ ਇੱਕ ਮਿੰਟ ਇੱਧਰ। ਫੋਨ ਫੜਾ ਆਪਣਾ ਇੱਧਰ ਹੈਲੋ ਖੋਲ ਕੇ ਤੇਰਾ ਮੈਂ ਵੇਨਾ ਆਧਾਰ ਕਾਰਡ ਨਹੀਂ ਆਉਂਦਾ ਜਿਹੜਾ ਤੂੰ ਗੁੰਗਾ ਬਣਿਆ ਤੂੰ।
ਕਿ ਹੋਰਾਂ ਨਾਲ ਕਿੰਨਿਆਂ ਨਾਲ ਅੱਗੇ ਇਹ- ਇਹ ਕੰਮ ਹੋ ਰਿਹਾ ਇੱਥੇ।
ਫੇਰ ਉਹ ਕਰਦੇ ਕਰਦੇ
ਆ ਇਹਦਾ ਇਹਦਾ ਪਾਸਪੋਰਟ ਖੋਲ ਕੇ ਇਹਦਾ।
ਬਾਅਦ ਦਾ ਭਾਜੀ ਨੂੰ ਪਤਾ ਭਾਈ ਦੇ ਘਰ ਮੱਲੀ ਭਾਈ ਦੇ ਲਾਗੇ ਘਰ ਹੈਗਾ
ਅੱਜ ਆਂਦਾ ਚੰਨਪ੍ਰੀਤ ਮੈਮ ਜਿਹੜਾ ਮੇ- ਜਿਹੜਾ ਇਹਨਾਂ ਦਾ ਚੰਨਪ੍ਰੀਤ ਆ
ਉਹ
ਮੇਰਾ ਦੁਕਾਨ ਦੇ ਲਾਗੇ
ਉਹ ਉਹ ਤੂੰ ਕਿਸੇ ਦੇ ਲਾਗੇ ਘਰ ਹੋਵੇ ਤੇਰਾ ਤੈਨੂੰ ਅਜੇ ਬੜੀ ਭਲੀ ਮਾਨਸੀ ਨਾਲ ਤੇਰੇ ਨਾਲ ਗੱਲ ਕਰਨ ਦੇ।
ਯਾਰ ਤੇਰਾ ਭਾਵੇਂ ਪ੍ਰਧਾਨ ਮੰਤਰੀ ਦੇ ਲਾਗੇ ਹੋਵੇ ਤੇਰਾ ਤੇਰਾ ਪ੍ਰਧਾਨ ਮੰਤਰੀ ਦੇ ਲਾਗੇ ਹੋਵੇ ਅਸੀਂ ਡਰਦੇ ਕਿ ਤੋਂ ਪ੍ਰਧਾਨ ਮੰਤਰੀ ਤੋਂ ਨਹੀਂ
ਆਹੋ।
ਨਹੀਂ ਮੈਂ ਕਿਹਾ ਇਹਨਾਂ ਨੂੰ ਪਤਾ ਭਾਜੀ ਨੂੰ ਮੱਲੀ ਭਾਈ ਦੇ ਘਰ
ਡਰਦੇ ਅਸੀਂ ਤੇਰੇ ਬੂਹੇ ਦੇ ਗਾੜੀ ਉੱਥੇ ਦਰੀਆਂ ਸੁੱਟਾਂਗੇ ਤੈਨੂੰ ਲੱਗ ਬਾਅਦ
ਸਾਨੂੰ ਨਹੀਂ ਕਿਸੇ ਦਾ ਪਤਾ। ਇਹ ਗਲਤੀ ਸਾਰੀ ਡਾਕਟਰ ਸਾਹਿਬ ਦੀ ਆ।
ਮੈਡਮ ਗਲਤੀ ਹੈ ਡਾਕਟਰ ਸਾਹਿਬ ਦੀ
ਇਹ ਸਟਾਫ ਦੀ ਗਲਤੀ ਤਾਂ ਬਾਅਦ ਚੋਂ ਮੰਨੀ ਜਾਊਗੀ ਮੇਨ ਡਾਕਟਰ ਸਾਹਿਬ ਦੀ ਗਲਤੀ ਹੈ।
ਇਹ ਸੁੱਟ ਕੇ ਫੋਟੋਆਂ ਦੀ ਗੈਲਰੀ ਬਥੇਰੀ
ਆ ਸਾਹਮਣੇ ਬੈਠੇ ਆ ਇੱਕ ਮਿੰਟ ਇੱਕ ਮਿੰਟ।
ਨਾਲੇ ਭਾਇਆ
ਮੈਂ ਦੋ ਵਾਰੀ ਆ ਕਹਿਤਾ ਮੈਂ ਡਾਕਟਰ ਸਾਹਿਬ ਬੱਚਾ ਬਾਹਰ ਬੈਠਾ ਵਾ।
ਹੈਲੋ ਹਾਂਜੀ
ਉਹਨੂੰ ਪਲੀਜ਼ ਜੇ ਤੁਸੀਂ ਕਰਨਾ ਦੱਸੋ ਜੇ ਰੈਫਰ ਕਰਨਾ ਤਾਂ ਇਹ ਆਂਹਦੇ ਨਹੀਂ ਅਸੀਂ ਕਰਾਂਗੇ।
ਨਹੀਂ ਦੱਸੋ
ਇਹਨਾਂ ਨੇ ਕਰਾਂਗੇ ਪਰ ਸਟਿਲ ਉਹਨੂੰ ਚੇਅਰ ਤੇ ਰੱਖਿਆ। ਇਹਨਾਂ ਨੇ ਕੋਈ ਆਪਣੀ ਐਕਟੀਵਿਟੀ ਨਹੀਂ ਦਿਖਾਈ
ਅਜੇ ਤੱਕ ਬੱਚੇ ਨੂੰ ਕੋਈ ਬੈੱਡ ਦੇ ਲੰਮੇ ਨਹੀਂ ਪਾ ਸਕੇ। ਇਹੋ ਜਿਹਾ ਸਟਾਫ ਆ ਇਹ।
ਅਜੇ ਤੱਕ ਬੱਚਾ ਮਾਂ ਆਪਣੀ ਕੁਰਸੀ ਇੱਕ ਮਿੰਟ ਅਜੇ ਤੱਕ ਮਾਂ ਆਪਣੀ ਕੁਰਸੀ ਦੇ ਬੱਚੇ ਨੂੰ ਲੈ ਕੇ ਬੈਠੀ ਹੈ।
ਮੈਮ
ਇਹ ਵੇਖੋ ਕਿਹੋ ਜਿਹੇ ਕੇਅਰਲੈਸ ਡਾਕਟਰ ਆ ਇਹ।
मैम हमने बेड नंबर फाइव पे रखा था है ना वो कहता है हमें वार्ड नहीं चाहिए हमें कमरा चाहिए तो हम मैम हमने बोला कि ऊपर अभी कमरे में ऊपर फोर नंबर कमरे में शिफ्ट कर देते। फर्स्ट फ्लोर पर मैम
ਕਰ ਦਿੰਨੇ ਕੀ ਹੈ? ਜੇ ਤੁਹਾਨੂੰ ਉਦੋਂ ਦਾ ਪਤਾ ਹੁੰਦਾ ਕਿ ਉਹਨਾਂ ਦਾ ਬੱਚਾ ਇਹ ਉਹਦੀ ਸਥਿਤੀ ਵਿਗੜ ਗਈ ਆ ਉਹਨੂੰ ਕੋਈ ਬੈੱਡ ਦਿਓ ਉਹਨੂੰ ਕੋਈ ਏਸੀ ਰੂਮ ਦਿਓ। ਮਾਂ ਉਹਦੀ ਵਿਚਾਰੀ ਕੁਰਸੀਆਂ ਦੇ ਬਾਹਰ ਬੈਠੀ ਹੈ, ਉੱਥੇ ਹੀ ਤੁਸੀਂ ਗਲੂਕੋਸ ਟੰਗਦਾ ਇਹੋ ਜਿਹਾ ਡਾਕਟਰ ਆ? ਕਮਾਲ ਦੇ ਡਾਕਟਰ ਮੈਮ ਇਹੋ ਜਿਹੇ।
मैम बेड नंबर फाइव पे था मैम।
ਮੈਡਮ ਇੱਕ ਚੀਜ਼ ਮੈਨੂੰ ਮੈਡਮ ਇੱਕ ਚੀਜ਼ ਆ ਫੋਨ ਵੇਖੋ ਜਰਾ ਇਹ ਬੰਦਾ ਰੋਜ਼ ਦਵਾਈ ਦੇਣ ਡਿਆ ਵੇਖੋ ਇਹਨੇ ਫੋਟੋ ਖਿੱਚੀ ਹਰ ਡੇਟ ਦੀ ਹਰ ਡੇਟ ਦੀ ਇਹਨੇ ਫੋਟੋ ਖਿੱਚੀ ਆ।
ਇਹ ਰੋਜ਼ ਮੈਡੀਕਲ ਇਹੋ ਹੀ ਵੰਡਦਾ ਵਾ ਅੱਜ ਇਹਨੇ ਕਹਿਤਾ ਚੰਨਪ੍ਰੀਤ ਛੁੱਟੀ ਤੇ ਮੈਂ ਵੰਡਣ ਦਿਆਂ ਰੋਜ਼ ਇਹ ਵੰਡਦਾ ਸੀਸੀਟੀਵੀ ਫੁਟੇਜ ਇਹਨਾਂ ਦੇ ਕਢਾ ਸਕਦੇ ਆ।
ਇਹ ਇਹੋ ਡਿਆ ਮੈਡੀਸਨ ਆ ਵੇਖੋ ਕਿਤੇ ਦਵਾਈ ਇਹ ਰੋਜ਼ ਖਰੀਦਾ ਰਿਹਾ ਇਹ ਇਹ ਕਿਉਂਕਿ ਇਹ ਦਵਾਈ ਦਿੰਦਾ ਰੋਜ਼
ਮੈਡਮ ਇੱਕ ਤੁਸੀਂ ਪਲੀਜ਼ ਚੈੱਕ ਕਰਿਓ। ਇੱਕ ਇੰਜੈਕਸ਼ਨ Expiry ਨਹੀਂ ਹੈ I think so ਅੰਦਰ ਲੋਟਸ ਆਫ ਇੰਜੈਕਸ਼ਨ Expiry
ਅਸੀਂ ਮੈਡਮ ਕਾਰਵਾਈ ਕਰਾਉਣੀ ਚਾਹੁੰਦੇ ਹਾਂ, ਅਸੀਂ ਨਹੀਂ ਏਦਾਂ ਛੱਡਣਾ
ਬੰਦ ਨਹੀਂ ਕਰਾਉਣਾ ਕਾਰਵਾਈ ਕੀ
ਹੋਣਗੇ ਅਸੀਂ ਕਿਉਂ
ਬੰਦ ਕਰਾਉਣਾ ਅਸੀਂ ਸੀਲ ਕਰਾਉਣਾ ਅਸੀਂ
ਭਾਜੀ ਇਹ
ਅਸੀਂ ਕਿਉਂ ਤੁਹਾਨੂੰ ਬੁਲਾਇਆ
ਐਫ ਆਈ ਆਰ ਕਰਾਓ ਪਰਚਾ
ਇਹ ਮੈਡੀਸਨ
ਇੱਕ ਮਿੰਟ
ਕਰਾਓ ਅਸੀਂ ਨਹੀਂ ਤੇ ਰੋਡ ਜਾਮ ਕਰਨ ਲੱਗੇ 2 ਮਿੰਟ ਜੀ
ਰੋਜ਼ ਮੈਡੀਸਨ
ਇੱਕ ਮਿੰਟ ਇੱਕ ਮਿੰਟ
ਸਾਨੂੰ ਸੈਟੀਸਫਾਈ ਕਰੋ ਅਸੀਂ ਨਹੀਂ ਤੇ ਰੋਡ ਤੇ ਪੈਣ ਲੱਗੇ ਜੀ। ਮੈਡੀਸਨ ਇੱਥੇ ਪਈਆਂ ਇਹਦੇ ਕੋਲ। ਸਾਡੀ ਤੇ Expiry ਹੈਗੀ ਹੈਗੀ ਆ ਸਾਡੀ ਸਾਡਾ ਅਸੀਂ ਤੇ ਫੜ ਲਈ ਗਲਤੀ ਹੁਣ ਮੈਡੀਕਲ ਸਟੋਰ ਦੇ 2023 ਦੀਆਂ ਮੈਡੀਸਨ ਨਿਕਲ ਦਈਆਂ ਇਹਦੀਆਂ Expiry ਡੇਟਾਂ ਨਿਕਲਦੀਆਂ ਕੁਨਾਲ ਹਿਮਾਚਲ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲ ਦਈਆਂ ਇੱਥੇ।
ਕੀ ਗੱਲ ਹੋਈ ਭਾਜੀ ਸਾਰੀ?
ਡੱਬੇ ਭਰੇ ਪੂਰੇ।
ਉਹ ਡਰੱਗ ਇੰਸਪੈਕਟਰ ਆਏ ਆ ਮੈਡਮ ਆਏ ਆ ਉਹ ਚੈੱਕ ਕਰ ਰਹੇ ਆ।
ਤੁਹਾਡੇ ਬੱਚੇ ਨਾਲ ਕੀ ਗੱਲ ਹੋਈ?
ਸਾਡੇ ਬੱਚੇ ਨਾਲ ਇਦਾਂ ਹੀ ਸਾਡਾ ਬੱਚਾ ਇੱਥੇ ਆਇਆ ਸੀ ਉਹਨੂੰ ਥੋੜੀ ਜਿਹੀ ਪ੍ਰੋਬਲਮ ਹੀ ਹੈਡਿੰਗ ਦੀ ਉਹਨੂੰ ਪ੍ਰੋਬਲਮ ਹੋਈ। ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਾ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਤੇ ਡੇਟ Expiry ਸੀ ਉਹ ਟੀਕਾ। ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਵ।
ਬੱਚਾ ਗੁੰਮ ਹੈ ਅਜੇ ਤੱਕ
ਤੇ ਬੱਚਾ ਉਹਨੂੰ ਅਜੇ ਤੱਕ ਬੱਚਾ ਗੁੰਮ ਆ ਘੱਟੋ ਘੱਟ 2 ਘੰਟੇ ਹੋ ਗਏ ਭਾਈ ਅਜੇ ਤੱਕ।
ਬੱਚੇ ਦੀ ਤੁਸੀਂ ਫੋਟੋ ਵਿਖਾ ਦਿਓ
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਕਿ ਇਹਦੇ ਤੇ ਕਾਰਵਾਈ ਹੋਵੇ ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ ਮੈਡੀਕਲ ਮਾਫੀਆ ਚੱਲਣ ਦਿਆ ਇਹ ਬੰਦ ਹੋਵੇ। ਇਹ ਬੱਚੇ ਬੇਜ਼ਬਾਨੇ ਬੱਚੇ ਆ ਇਹਨਾਂ ਦੇ ਨਾਲ ਇਸ ਤਰ੍ਹਾਂ ਕਰਨ ਦੇ ਆ, ਇੱਕ ਵੱਡੇ ਬੱਚੇ ਦੇ ਟੀਕਾ ਲੱਗਾ ਹੋਵੇ ਕੋਈ ਸਾਡੇ ਲੱਗਾ ਹੋਵੇ ਤੇ ਅਸੀਂ ਤੇ ਦੱਸ ਵੀ ਦਈਏ ਆਪਣਾ ਰੋਗ। ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ? ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ ਉਹਦਾ ਜ਼ਿੰਮੇਵਾਰ ਇਹ ਕੁਨਾਲ ਮਹਾਜਨ ਹੋਊਗਾ।
ਕਿ
ਮੈਡੀਕਲ ਸਟੋਰ ਵਾਲਾ ਬੰਦੇ ਦਾ ਦੱਸੋ ਘਰ ਜਿਹੜਾ ਦਸਵੀਂ ਪਾਸ
ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਦੇ ਭਾਇਆ 10ਵੀਂ ਪਾਸ ਆ ਸਫਾਈ ਕਰਮਚਾਰੀ ਆ ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਣ ਦਿਆ ਵਾ। ਤੇ ਨਰਸਾਂ ਅੰਦਰੋਂ ਆਉਂਦੀਆਂ ਵਾ ਆਪੇ ਦਵਾਈਆਂ ਚੁੱਕ ਚੁੱਕ ਕੇ ਭੱਜੀ ਜਾਂਦੀਆਂ। Expiry ਟੀਕੇ ਬੱਚਿਆਂ ਨੂੰ ਲਾਈ ਜਾਂਦੇ ਆ। ਉਹ 10ਵੀਂ ਪਾਸ ਆ ਉਹਨੂੰ ਪੜ੍ਹਨਾ ਨਹੀਂ ਆਉਂਦਾ
ਠੀਕ ਹੈ। ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ?
ਹਾਂਜੀ
ਬੱਚੇ ਦੀ ਬੱਚਾ
ਬੱਚੇ ਦੀ ਕੰਡੀਸ਼ਨ ਕੀ ਹੈ ਜੀ?
ਬੱਚਾ ਕੰਡੀਸ਼ਨ ਅਜੇ ਤੱਕ ਬੱਚਾ ਬੇਹੋਸ਼ ਆ।
ਤੁਸੀਂ ਵਿਖਾ ਸਕਦੇ ਹੋ। ਅੱਛਾ ਬੇਹੋਸ਼।
ਫਿਰ ਤੂੰ ਇਹੋ ਜਿਹੇ ਪੇਸ਼ੈਂਟ ਨੂੰ ਫੜਦਾ ਕਿਉਂ ਆ? ਤੂੰ ਜੇ ਨਹੀਂ ਡਾਕਟਰ ਹੈਗਾ ਨਾ ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ ਦੌਰੇ ਜੇ ਉਹਨੂੰ ਆਨਾ ਸੀਜ਼ਰ ਆ ਗਏ ਉਹਨੂੰ। ਤੇ ਤੂੰ ਟੀਕਾ ਕਿਉਂ ਲਾਤਾ Expiry ਹੁਣ ਇਹ ਬੱਚੇ ਨਾਲ ਕੋਈ ਮਿਸਬਿਹੇਵ ਹੋ ਜੇ ਘਟਨਾ ਹੋ ਜੇ ਤੇ ਇਹਦਾ ਜ਼ਿੰਮੇਵਾਰ ਕੁਨਾਲ ਮਹਾਜਨ ਹੋਊਗਾ। ਅਸੀਂ ਇਹ ਤੋਂ ਮੰਗ ਚਾਹੁੰਦੇ ਆ ਕਿ ਅਸੀਂ ਇਹ ਤੇ ਕਾਰਵਾਈ ਵੱਖਰੀ ਕਰਾਉਣੀ ਜਿਹੜਾ ਟ੍ਰੀਟਮੈਂਟ ਵੀ ਇਹ- ਇਹੋ ਹੀ ਕਰਾ ਕੇ ਦਊਗਾ ਸਾਰਾ ਹੁਣ। ਜਿੱਥੇ ਸਾਨੂੰ ਹੁਣ ਭੇਜ ਰਿਹਾ। ਕੋਈ ਐਂਬੂਲੈਂਸ ਨਹੀਂ ਹੈਗੀ ਇਹ ਤੋਂ ਕੋਈ ਕੁਛ ਨਹੀਂ ਹੈਗਾ। ਅਸੀਂ ਤੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਆ ਕਿ ਇੱਥੋਂ ਇਹਦੇ ਤੋਂ ਚੱਲ ਜਾਓ ਇੱਥੋਂ।
ਐਂਬੂਲੈਂਸ।
ਮੇਰੇ ਨਾਲ ਮੇਰੀ ਕੁੜੀਆਂ ਨੂੰ 3 ਸਾਲ ਪਹਿਲਾਂ ਇਹਨੇ ਇਸ ਤਰ੍ਹਾਂ ਹੀ ਕੀਤਾ ਹੈ। ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਇਹਨੇ ਮੈਨੂੰ ਤਰਸੇਮ ਡਾਕਟਰ ਕੋਲ ਭੇਜਿਆ ਮੈਂ ਸਕਾਟ ਹਸਪਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ। ਅਜੇ ਤੱਕ ਮੇਰੀ ਕੁੜੀ ਨੂੰ 3 ਸਾਲ ਦੀ ਦੌਰਿਆਂ ਦੀ ਦਵਾਈ ਇਹ ਪ- ਹੁਣ ਮੈਂ ਦੇਣ ਡਿਆ ਕੁੜੀ ਨੂੰ ਸਵੇਰੇ ਸ਼ਾਮ। ਉਹ ਵੀ ਇਹਦੇ ਹੀ ਕੰਮ ਕਰਕੇ।